ਭਾਜੀ, ਮੁਲਾਜ਼ਮ ਆ, ਇਹਨੂੰ ਆਪਣੀ ਲੋੜ ਆ।
ਕੱਪੜਾ ਦੋ, ਰੁਮਾਲ ਦੋ।
ਆ ਮੇਰਾ ਵੀ ਨਾਲ ਲੈਣਾ 2 ਮਿੰਟ।
ਉਹ ਮਾੜਾ ਸਾਫਾ ਦਿਓ ਕੋਈ।
ਜਿਹੜਾ ਮੇਨ
ਭਾਜੀ, ਮੁਲਾਜ਼ਮ ਆ, ਇਹਨੂੰ ਆਪਣੀ ਲੋੜ ਆ।
ਕੱਪੜਾ ਦੋ, ਰੁਮਾਲ ਦੋ।
ਆ ਮੇਰਾ ਵੀ ਨਾਲ ਲੈਣਾ 2 ਮਿੰਟ।
ਉਹ ਮਾੜਾ ਸਾਫਾ ਦਿਓ ਕੋਈ।
ਜਿਹੜਾ ਮੇਨ
ਭਾਜੀ, ਮੁਲਾਜ਼ਮ ਆ, ਇਹਨੂੰ ਆਪਣੀ ਲੋੜ ਆ।
ਕੱਪੜਾ ਦੋ, ਰੁਮਾਲ ਦੋ।
ਆ ਮੇਰਾ ਵੀ ਨਾਲ ਲੈਣਾ 2 ਮਿੰਟ।
ਉਹ ਮਾੜਾ ਸਾਫਾ ਦਿਓ ਕੋਈ।
ਜਿਹੜਾ ਮੇਨ
ਭਾਜੀ, ਮੁਲਾਜ਼ਮ ਆ, ਇਹਨੂੰ ਆਪਣੀ ਲੋੜ ਆ।
ਕੱਪੜਾ ਦੋ, ਰੁਮਾਲ ਦੋ।
ਆ ਮੇਰਾ ਵੀ ਨਾਲ ਲੈਣਾ 2 ਮਿੰਟ।
ਉਹ ਮਾੜਾ ਸਾਫਾ ਦਿਓ ਕੋਈ।
ਜਿਹੜਾ ਮੇਨ
ਭਾਜੀ, ਮੁਲਾਜ਼ਮ ਆ, ਇਹਨੂੰ ਆਪਣੀ ਲੋੜ ਆ।
ਕੱਪੜਾ ਦੋ, ਰੁਮਾਲ ਦੋ।
ਆ ਮੇਰਾ ਵੀ ਨਾਲ ਲੈਣਾ 2 ਮਿੰਟ।
ਉਹ ਮਾੜਾ ਸਾਫਾ ਦਿਓ ਕੋਈ।
ਜਿਹੜਾ ਮੇਨ।
ਤਾਂ ਸ਼੍ਰੀ ਦਰਬਾਰ ਸਾਹਿਬ ਦੇ ਸਮੂਹ ਦੇ ਵਿੱਚ ਇੱਕ ਪ੍ਰਵਾਸੀ ਮਜ਼ਦੂਰ ਦੇ ਵੱਲੋਂ ਦਹਿਸ਼ਤ ਮਚਾਈ ਗਈ ਹੈ। ਲੋਹੇ ਦੀ ਰਾਡ ਨਾਲ ਅਨੇਕਾਂ ਲੋਕਾਂ ਤੇ ਹਮਲਾ ਕੀਤਾ ਗਿਆ, ਜਿਸ ਦੇ ਨਾਲ ਸ਼੍ਰੀ ਦਰਬਾਰ ਸਾਹਿਬ ਦੇ ਦੋ ਸੇਵਾਦਾਰ ਸਣੇ ਚਾਰ ਲੋਕ ਗੰਭੀਰ ਜ਼ਖਮੀ ਹੋ ਗਏ ਨੇ। ਤਾਂ ਸ਼੍ਰੀ ਗੁਰੂ ਰਾਮਦਾਸ ਸਰਾਂ ਦੇ ਵਿੱਚ ਇਹ ਪੂਰੀ ਘਟਨਾ ਜਿਹੜੀ ਹੈ ਵਾਪਰੀ ਹੈ, ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸੀਗਾ, ਜਿਸ ਦੇ ਵੱਲੋਂ ਅਚਾਨਕ ਉੱਥੇ ਮੌਜੂਦ ਲੋਕਾਂ ਦੇ ਉੱਪਰ ਹਮਲਾ ਕੀਤਾ ਗਿਆ, ਅਨੇਕਾਂ ਲੋਕਾਂ ਤੇ ਹਮਲਾ ਕੀਤਾ ਗਿਆ। ਲਹੂ ਲਹਾਨ ਜਿਹੜਾ ਗਾ ਮਜ਼ਦੂਰ ਦੇ ਵੱਲੋਂ, ਇਸ ਪ੍ਰਵਾਸੀ ਬੰਦੇ ਦੇ ਵੱਲੋਂ ਕਰ ਦਿੱਤਾ ਗਿਆ। ਤਾਂ ਜ਼ਖਮੀ ਹਾਲਤ ਦੇ ਵਿੱਚ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਤਾਂ ਸਟਾਫ ਦੇ ਵੱਲੋਂ ਵੀ ਉਹਨਾਂ ਨੂੰ, ਉਸ ਪ੍ਰਵਾਸੀ ਮਜ਼ਦੂਰ ਨੂੰ ਮੌਕੇ ਤੇ ਗ੍ਰਿਫਤਾਰ ਕਰ ਲਿਆ ਗਿਆ। ਤਾਂ ਤਸਵੀਰਾਂ ਤੁਸੀਂ ਵੇਖੋ ਕਿਸ ਤਰ੍ਹਾਂ ਇਸ ਪ੍ਰਵਾਸੀ ਮਜ਼ਦੂਰ ਦੇ ਵੱਲੋਂ ਲਹੂ ਲਹਾਨ ਕਰ ਦਿੱਤਾ ਗਿਆ ਹੈ ਸੇਵਾਦਾਰਾਂ ਨੂੰ ਤੇ ਨਾਲ ਹੀ ਜਿਹੜੇ ਉੱਥੇ ਲੋਕ ਮੌਜੂਦ ਸੀਗੇ। ਤਾਂ ਵੱਡੀ ਖਬਰ ਤੁਹਾਨੂੰ ਸਾਂਝੀ ਕਰ ਰਹੇ ਹਾਂ, ਅੰਮ੍ਰਿਤਸਰ ਤੋਂ ਖਬਰ ਸਾਹਮਣੇ ਆ ਰਹੀ ਹੈ। ਸ਼੍ਰੀ ਦਰਬਾਰ ਸਾਹਿਬ ਸਮੂਹ ਦੇ ਵਿੱਚ ਇਹ ਪੂਰੀ ਘਟਨਾ ਵਾਪਰੀ ਹੈ। ਸ਼੍ਰੀ ਦਰਬਾਰ ਸਾਹਿਬ ਦਾ ਜੋ ਸਮੂਹ ਹੈ, ਉਸ ਦੇ ਵਿੱਚ ਸਰਾਵਾਂ ਬਣੀਆਂ ਹੋਈਆਂ ਨੇ। ਇਸੇ ਦੌਰਾਨ ਇਹ ਵੱਡਾ ਹਾਦਸਾ ਸ਼੍ਰੀ ਗੁਰੂ ਰਾਮਦਾਸ ਸਰਾਂ ਦੇ ਵਿੱਚ ਜਿਹੜਾ ਗਾ ਵਾਪਰਿਆ। Sri Guru Ramdas ਸਰਾਂ ਦੇ ਵਿੱਚ ਇੱਕ ਪ੍ਰਵਾਸੀ ਮਜ਼ਦੂਰ ਦੇ ਵੱਲੋਂ ਦਹਿਸ਼ਤ ਮਚਾਈ ਗਈ। ਲੋਹੇ ਦੀ ਰੋਡ ਦੇ ਨਾਲ ਅਨੇਕਾਂ ਲੋਕਾਂ ਤੇ ਜਾਨਲੇਵਾ ਹਮਲਾ ਕੀਤਾ ਗਿਆ। ਹਮਲੇ ਦੇ ਦੌਰਾਨ ਸ਼੍ਰੀ ਦਰਬਾਰ ਸਾਹਿਬ ਦੇ ਦੋ ਸੇਵਾਦਾਰਾਂ ਸਣੇ ਚਾਰ ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ। ਮੌਕੇ ਤੇ ਡਿਊਟੀ ਤੇ ਤੈਨਾਤ ਸਟਾਫ ਦੇ ਵੱਲੋਂ ਤੁਰੰਤ ਪ੍ਰਵਾਸੀ ਮਜ਼ਦੂਰ ਨੂੰ ਕਾਬੂ ਵਿੱਚ ਕਰਕੇ ਗ੍ਰਿਫਤਾਰ ਕਰ ਲਿਆ ਗਿਆ ਤੇ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਪੁਲਿਸ ਦੇ ਵੱਲੋਂ ਹਮਲਾਵਰ ਪ੍ਰਵਾਸੀ ਮਜ਼ਦੂਰ ਨੂੰ ਗ੍ਰਿਫਤਾਰ ਕਰਕੇ ਮਾਮਲੇ ਦੀ ਜਾਂਚ ਜਿਹੜੀ ਹੈ ਕੀਤੀ ਜਾ ਰਹੀ ਹੈ। ਤਾਂ ਮੌਕੇ ਤੇ ਡਿਊਟੀ ਤੇ ਜੋ ਸਟਾਫ ਤੈਨਾਤ ਸੀਗਾ, ਉਹਨਾਂ ਨੇ ਮਜ਼ਦੂਰ ਨੂੰ, ਹਮਲਾਵਰ ਨੂੰ ਕਾਬੂ ਕੀਤਾ, ਉਸ ਤੋਂ ਬਾਅਦ ਪੁਲਿਸ ਦੇ ਹਵਾਲੇ ਕੀਤਾ। ਪੁਲਿਸ ਨੇ ਗ੍ਰਿਫਤਾਰ ਕਰਕੇ ਉਸ ਦੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਆਖਰ ਉਸ ਦੇ ਵੱਲੋਂ ਅਜਿਹੀ ਘਟਨਾ ਨੂੰ ਕਿਉਂ ਅੰਜਾਮ ਦਿੱਤਾ ਗਿਆ, ਆਖਰ ਕੀ ਉਹਦੀ ਮਨਸ਼ਾ ਸੀ ਕਿ ਉਸ ਪ੍ਰਵਾਸੀ ਮਜ਼ਦੂਰ ਕਿ ਅਚਾਨਕ ਉਸ ਦੇ ਵੱਲੋਂ ਪੂਰਾ ਇਹਨਾਂ ਲੋਕਾਂ ਦੇ ਉੱਪਰ ਲੋਹੇ ਦੀ ਰੋਡ ਦੇ ਨਾਲ ਹਮਲਾ ਕੀਤਾ ਗਿਆ। ਤੁਸੀਂ ਵੇਖੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਲਹੂ ਲੁਹਾਨ ਜਿਹੜਾ ਕਰ ਦਿੱਤਾ ਗਿਆ। ਸ਼੍ਰੀ ਗੁਰੂ ਰਾਮਦਾਸ ਸਰਾਵਾਂ ਸ਼੍ਰੀ ਦਰਬਾਰ ਸਾਹਿਬ ਦੇ ਸਮੂਹ ਦੇ ਵਿੱਚ ਅਨੇਕਾਂ ਸਰਾਵਾਂ ਬਣੀਆਂ ਹੋਈਆਂ ਨੇ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਜਿਹੜੇ ਨੇ ਸ਼੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਦੇ ਲਈ ਆਉਂਦੇ ਨੇ, ਫਿਰ ਰਹਿੰਦੇ ਵੀ ਨੇ, ਕਈ ਰਾਤਾਂ ਵੀ ਕੱਟਦੇ ਨੇ, ਤਾਂ ਇਸ ਲਈ ਸਰਾਵਾਂ ਬਣੀਆਂ ਹੋਈਆਂ ਨੇ। ਤਾਂ ਇਸੇ ਤਰ੍ਹਾਂ ਸ਼੍ਰੀ ਗੁਰੂ ਰਾਮਦਾਸ ਸਰਾਂ ਜਿਹੜੀ ਬਣੀ ਹੋਈ ਸੀ, ਉੱਥੇ ਵੀ ਕਈ ਸ਼ਰਧਾਲੂ ਜਿਹੜੇ ਸੀ ਉਹ ਠਹਿਰੇ ਹੋਏ ਸੀਗੇ। ਤਾਂ ਇਹ ਪ੍ਰਵਾਸੀ ਮਜ਼ਦੂਰ ਵੀ ਉੱਥੇ ਹੀ ਮੌਜੂਦ ਸੀਗਾ, ਜਿਸ ਦੇ ਵੱਲੋਂ ਅਚਾਨਕ ਲੋਕਾਂ ਦੇ ਉੱਪਰ ਲੋਹੇ ਦੀ ਰੋਡ ਦੇ ਨਾਲ ਹਮਲਾ ਕਰ ਦਿੱਤਾ ਗਿਆ, ਉਹਨੂੰ ਲਹੂ ਲੁਹਾਨ ਕਰ ਦਿੱਤਾ ਗਿਆ, ਜਾਨਲੇਵਾ ਹਮਲਾ। ਤੁਸੀਂ ਵੇਖੋ, ਤੁਸੀਂ ਤਸਵੀਰ ਦੇਖ ਕੇ ਅੰਦਾਜ਼ਾ ਲਾਓ ਕਿ ਕਿੰਨੀ ਜ਼ੋਰਦਾਰ ਇਹ ਹਮਲਾ ਹੋਏਗਾ, ਕਿੰਨਾ ਭਿਆਨਕ ਇਹ ਹਾਦਸਾ ਹੋਏਗਾ, ਇਹ ਹਮਲਾ ਹੋਏਗਾ ਕਿ ਪੂਰਾ ਲਹੂ ਲੁਹਾਨ ਕਰ ਦਿੱਤਾ ਗਿਆ। ਸ਼੍ਰੀ ਦਰਬਾਰ ਸਾਹਿਬ ਦੇ ਦੋ ਸੇਵਾਦਾਰ ਸਣੇ ਚਾਰ ਲੋਕ ਜਿਹੜੇ ਨੇ ਉਹ ਗੰਭੀਰ ਜ਼ਖਮੀ ਹੋਏ ਨੇ। ਤਾਂ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਸ਼੍ਰੀ ਗੁਰੂ ਰਾਮਦਾਸ ਸਰਾਂ ਦੇ ਵਿੱਚ ਵੱਡਾ ਹਾਦਸਾ ਵਾਪਰਿਆ। ਇੱਕ ਪ੍ਰਵਾਸੀ ਮਜ਼ਦੂਰ ਦੇ ਵੱਲੋਂ ਅਨੇਕਾਂ ਲੋਕਾਂ ਤੇ ਹਮਲਾ ਕੀਤਾ ਗਿਆ, ਜ਼ਖਮੀ ਹੋ ਗਏ ਨੇ। ਤਾਂ ਪੁਲਿਸ ਨੇ ਗ੍ਰਿਫਤਾਰੀ ਕਰ ਲਈ ਹੈ, ਜਾਂਚ ਕੀਤੀ ਜਾ ਰਹੀ ਹੈ ਆਖਰ ਕਿਉਂ ਕੀਤਾ ਗਿਆ, ਇਸ ਦੇ ਪਿੱਛੇ ਕਿਸ ਦਾ ਹੱਥ ਹੈ, ਕਿਸ ਮਨਸ਼ਾ ਦੇ ਨਾਲ ਕੀਤਾ ਗਿਆ, ਉਹ ਕੋਈ ਮਾਨਸਿਕ ਤੌਰ ਤੇ ਬਿਮਾਰ ਸੀ ਜਾਂ ਫਿਰ ਉਸਦੇ ਕੋਲੋਂ ਅਜਿਹਾ ਕੁਝ ਕਰਵਾਇਆ ਗਿਆ, ਮਨਸ਼ਾ ਕੀ ਸੀ ਉਸ ਪ੍ਰਵਾਸੀ ਮਜ਼ਦੂਰ ਦੀ। ਹਾਲਾਂਕਿ ਇਹ ਜਾਂਚ ਦਾ ਵਿਸ਼ਾ ਜਿਸ ਦੇ ਵੱਲੋਂ ਪੁਲਿਸ ਦੀ ਲਗਾਤਾਰ ਜਿਹੜੀ ਹੈ ਜਾਂਚ ਕੀਤੀ ਜਾ ਰਹੀ ਹੈ।
ਭਾਜੀ, ਮੁਲਾਜ਼ਮ ਆ, ਇਹਨੂੰ ਆਪਣੀ ਲੋੜ ਆ।
ਕੱਪੜਾ ਦੋ, ਰੁਮਾਲ ਦੋ।
ਆ ਮੇਰਾ ਵੀ ਨਾਲ ਲੈਣਾ 2 ਮਿੰਟ।
ਉਹ ਮਾੜਾ ਸਾਫਾ ਦਿਓ ਕੋਈ।
ਜਿਹੜਾ ਮੇਨ।
ਭਾਜੀ, ਮੁਲਾਜ਼ਮ ਆ, ਇਹਨੂੰ ਆਪਣੀ ਲੋੜ ਆ।
ਕੱਪੜਾ ਦੋ, ਰੁਮਾਲ ਦੋ।
ਆ ਮੇਰਾ ਵੀ ਨਾਲ ਲੈਣਾ 2 ਮਿੰਟ।
ਉਹ ਮਾੜਾ ਸਾਫਾ ਦਿਓ ਕੋਈ।
ਜਿਹੜਾ ਮੇਨ।
ਭਾਜੀ, ਮੁਲਾਜ਼ਮ ਆ, ਇਹਨੂੰ ਆਪਣੀ ਲੋੜ ਆ।
ਕੱਪੜਾ ਦੋ, ਰੁਮਾਲ ਦੋ।
ਆ ਮੇਰਾ ਵੀ ਨਾਲ ਲੈਣਾ 2 ਮਿੰਟ।
ਉਹ ਮਾੜਾ ਸਾਫਾ ਹੀ ਦਿਓ ਕੋਈ।
ਜਿਹੜਾ ਮੇਨ।
ਭਾਜੀ, ਮੁਲਾਜ਼ਮ ਆ, ਇਹਨੂੰ ਆਪਣੀ ਲੋੜ ਆ।
ਕੱਪੜਾ ਦੋ, ਰੁਮਾਲ ਦੋ।
ਆ ਮੇਰਾ ਵੀ ਨਾਲ ਲੈਣਾ 2 ਮਿੰਟ।
ਉਹ ਮਾੜਾ ਸਾਫਾ ਹੀ ਦਿਓ ਕੋਈ।
ਜਿਹੜਾ ਮੇਨ।
ਭਾਜੀ, ਮੁਲਾਜ਼ਮ ਆ, ਇਹਨੂੰ ਆਪਣੀ ਲੋੜ ਆ।
ਕੱਪੜਾ ਦੋ, ਰੁਮਾਲ ਦੋ।
ਆ ਮੇਰਾ ਵੀ ਨਾਲ ਲੈਣਾ 2 ਮਿੰਟ।
ਉਹ ਮਾੜਾ ਸਾਫਾ ਹੀ ਦਿਓ ਕੋਈ।
ਜਿਹੜਾ ਮੇਨ।
ਤਾਂ ਸ਼੍ਰੀ ਦਰਬਾਰ ਸਾਹਿਬ ਦੇ ਸਮੂਹ ਦੇ ਵਿੱਚ ਇੱਕ ਪ੍ਰਵਾਸੀ ਮਜ਼ਦੂਰ ਦੇ ਵੱਲੋਂ ਦਹਿਸ਼ਤ ਮਚਾਈ ਗਈ ਹੈ। ਲੋਹੇ ਦੀ ਰਾਡ ਨਾਲ ਅਨੇਕਾਂ ਲੋਕਾਂ ਤੇ ਹਮਲਾ ਕੀਤਾ ਗਿਆ, ਜਿਸ ਦੇ ਨਾਲ ਸ਼੍ਰੀ ਦਰਬਾਰ ਸਾਹਿਬ ਦੇ ਦੋ ਸੇਵਾਦਾਰ ਸਣੇ ਚਾਰ ਲੋਕ ਗੰਭੀਰ ਜ਼ਖਮੀ ਹੋ ਗਏ ਨੇ। ਤਾਂ ਸ਼੍ਰੀ ਗੁਰੂ ਰਾਮਦਾਸ ਸਰਾਂ ਦੇ ਵਿੱਚ ਇਹ ਪੂਰੀ ਘਟਨਾ ਜਿਹੜੀ ਹੈ ਵਾਪਰੀ ਹੈ, ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸੀਗਾ, ਜਿਸ ਦੇ ਵੱਲੋਂ ਅਚਾਨਕ ਉੱਥੇ ਮੌਜੂਦ ਲੋਕਾਂ ਦੇ ਉੱਪਰ ਹਮਲਾ ਕੀਤਾ ਗਿਆ, ਅਨੇਕਾਂ ਲੋਕਾਂ ਤੇ ਹਮਲਾ ਕੀਤਾ ਗਿਆ। ਲਹੂ ਲੁਹਾਨ ਜਿਹੜਾ ਗਾ ਮਜ਼ਦੂਰ ਦੇ ਵੱਲੋਂ, ਇਸ ਪ੍ਰਵਾਸੀ ਬੰਦੇ ਦੇ ਵੱਲੋਂ ਕਰ ਦਿੱਤਾ ਗਿਆ। ਤਾਂ ਜ਼ਖਮੀ ਹਾਲਤ ਦੇ ਵਿੱਚ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਤਾਂ ਸਟਾਫ ਦੇ ਵੱਲੋਂ ਵੀ ਉਹਨਾਂ ਨੂੰ, ਉਸ ਪ੍ਰਵਾਸੀ ਮਜ਼ਦੂਰ ਨੂੰ ਮੌਕੇ ਤੇ ਗ੍ਰਿਫਤਾਰ ਕਰ ਲਿਆ ਗਿਆ। ਤਾਂ ਤਸਵੀਰਾਂ ਤੁਸੀਂ ਵੇਖੋ ਕਿਸ ਤਰ੍ਹਾਂ ਇਸ ਪ੍ਰਵਾਸੀ ਮਜ਼ਦੂਰ ਦੇ ਵੱਲੋਂ ਲਹੂ ਲੁਹਾਨ ਕਰ ਦਿੱਤਾ ਗਿਆ ਹੈ ਸੇਵਾਦਾਰਾਂ ਨੂੰ ਤੇ ਨਾਲ ਹੀ ਜਿਹੜੇ ਉੱਥੇ ਲੋਕ ਮੌਜੂਦ ਸੀਗੇ। ਤਾਂ ਵੱਡੀ ਖਬਰ ਤੁਹਾਨੂੰ ਸਾਂਝੀ ਕਰ ਰਹੇ ਹਾਂ, ਅੰਮ੍ਰਿਤਸਰ ਤੋਂ ਖਬਰ ਸਾਹਮਣੇ ਆ ਰਹੀ ਹੈ। ਸ਼੍ਰੀ ਦਰਬਾਰ ਸਾਹਿਬ ਸਮੂਹ ਦੇ ਵਿੱਚ ਇਹ ਪੂਰੀ ਘਟਨਾ ਵਾਪਰੀ ਹੈ। ਸ਼੍ਰੀ ਦਰਬਾਰ ਸਾਹਿਬ ਦਾ ਜੋ ਸਮੂਹ ਹੈ, ਉਸ ਦੇ ਵਿੱਚ ਸਰਾਵਾਂ ਬਣੀਆਂ ਹੋਈਆਂ ਨੇ। ਇਸੇ ਦੌਰਾਨ ਇਹ ਵੱਡਾ ਹਾਦਸਾ ਸ਼੍ਰੀ ਗੁਰੂ ਰਾਮਦਾਸ ਸਰਾਂ ਦੇ ਵਿੱਚ ਜਿਹੜਾ ਗਾ ਵਾਪਰਿਆ। ਸ਼੍ਰੀ ਗੁਰੂ ਰਾਮਦਾਸ ਸਰਾਂ ਦੇ ਵਿੱਚ ਇੱਕ ਪ੍ਰਵਾਸੀ ਮਜ਼ਦੂਰ ਦੇ ਵੱਲੋਂ ਦਹਿਸ਼ਤ ਮਚਾਈ ਗਈ। ਲੋਹੇ ਦੀ ਰੋਡ ਦੇ ਨਾਲ ਅਨੇਕਾਂ ਲੋਕਾਂ ਤੇ ਜਾਨਲੇਵਾ ਹਮਲਾ ਕੀਤਾ ਗਿਆ। ਹਮਲੇ ਦੇ ਦੌਰਾਨ ਸ਼੍ਰੀ ਦਰਬਾਰ ਸਾਹਿਬ ਦੇ ਦੋ ਸੇਵਾਦਾਰਾਂ ਸਣੇ ਚਾਰ ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ। ਮੌਕੇ ਤੇ ਡਿਊਟੀ ਤੇ ਤੈਨਾਤ ਸਟਾਫ ਦੇ ਵੱਲੋਂ ਤੁਰੰਤ ਪ੍ਰਵਾਸੀ ਮਜ਼ਦੂਰ ਨੂੰ ਕਾਬੂ ਵਿੱਚ ਕਰਕੇ ਗ੍ਰਿਫਤਾਰ ਕਰ ਲਿਆ ਗਿਆ ਤੇ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਪੁਲਿਸ ਦੇ ਵੱਲੋਂ ਹਮਲਾਵਰ ਪ੍ਰਵਾਸੀ ਮਜ਼ਦੂਰ ਨੂੰ ਗ੍ਰਿਫਤਾਰ ਕਰਕੇ ਮਾਮਲੇ ਦੀ ਜਾਂਚ ਜਿਹੜੀ ਹੈ ਕੀਤੀ ਜਾ ਰਹੀ ਹੈ। ਤਾਂ ਮੌਕੇ ਤੇ ਡਿਊਟੀ ਤੇ ਜੋ ਸਟਾਫ ਤੈਨਾਤ ਸੀਗਾ, ਉਹਨਾਂ ਨੇ ਮਜ਼ਦੂਰ ਨੂੰ, ਹਮਲਾਵਰ ਨੂੰ ਕਾਬੂ ਕੀਤਾ, ਉਸ ਤੋਂ ਬਾਅਦ ਪੁਲਿਸ ਦੇ ਹਵਾਲੇ ਕੀਤਾ। ਪੁਲਿਸ ਨੇ ਗ੍ਰਿਫਤਾਰ ਕਰਕੇ ਉਸ ਦੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਆਖਰ ਉਸ ਦੇ ਵੱਲੋਂ ਅਜਿਹੀ ਘਟਨਾ ਨੂੰ ਕਿਉਂ ਅੰਜਾਮ ਦਿੱਤਾ ਗਿਆ, ਆਖਰ ਕੀ ਉਹਦੀ ਮਨਸ਼ਾ ਸੀਗੀ ਉਸ ਪ੍ਰਵਾਸੀ ਮਜ਼ਦੂਰ ਕਿ ਅਚਾਨਕ ਉਸ ਦੇ ਵੱਲੋਂ ਪੂਰਾ ਇਹਨਾਂ ਲੋਕਾਂ ਦੇ ਉੱਪਰ ਲੋਹੇ ਦੀ ਰੋਡ ਦੇ ਨਾਲ ਹਮਲਾ ਕੀਤਾ ਗਿਆ। ਤੁਸੀਂ ਵੇਖੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਲਹੂ ਲੁਹਾਨ ਜਿਹੜਾ ਕਰ ਦਿੱਤਾ ਗਿਆ। ਸ਼੍ਰੀ ਗੁਰੂ ਰਾਮਦਾਸ ਸਰਾਵਾਂ ਸ਼੍ਰੀ ਦਰਬਾਰ ਸਾਹਿਬ ਦੇ ਸਮੂਹ ਦੇ ਵਿੱਚ ਅਨੇਕਾਂ ਸਰਾਵਾਂ ਬਣੀਆਂ ਹੋਈਆਂ ਨੇ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਜਿਹੜੇ ਨੇ ਸ਼੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਦੇ ਲਈ ਆਉਂਦੇ ਨੇ, ਫਿਰ ਰਹਿੰਦੇ ਵੀ ਨੇ, ਕਈ ਰਾਤਾਂ ਵੀ ਕੱਟਦੇ ਨੇ, ਤਾਂ ਇਸ ਲਈ ਸਰਾਵਾਂ ਬਣੀਆਂ ਹੋਈਆਂ ਨੇ। ਤਾਂ ਇਸੇ ਤਰ੍ਹਾਂ ਸ਼੍ਰੀ ਗੁਰੂ ਰਾਮਦਾਸ ਸਰਾਂ ਜਿਹੜੀ ਬਣੀ ਹੋਈ ਸੀ, ਉੱਥੇ ਵੀ ਕਈ ਸ਼ਰਧਾਲੂ ਜਿਹੜੇ ਸੀ ਉਹ ਠਹਿਰੇ ਹੋਏ ਸੀਗੇ। ਤਾਂ ਇਹ ਪ੍ਰਵਾਸੀ ਮਜ਼ਦੂਰ ਵੀ ਉੱਥੇ ਹੀ ਮੌਜੂਦ ਸੀਗਾ, ਜਿਸ ਦੇ ਵੱਲੋਂ ਅਚਾਨਕ ਲੋਕਾਂ ਦੇ ਉੱਪਰ ਲੋਹੇ ਦੀ ਰੋਡ ਦੇ ਨਾਲ ਹਮਲਾ ਕਰ ਦਿੱਤਾ ਗਿਆ, ਉਹਨੂੰ ਲਹੂ ਲੁਹਾਨ ਕਰ ਦਿੱਤਾ ਗਿਆ। ਜਾਨਲੇਵਾ ਹਮਲਾ। ਤੁਸੀਂ ਵੇਖੋ, ਤੁਸੀਂ ਤਸਵੀਰ ਦੇਖ ਕੇ ਅੰਦਾਜ਼ਾ ਲਾਓ ਕਿ ਕਿੰਨੀ ਜ਼ੋਰਦਾਰ ਇਹ ਹਮਲਾ ਹੋਏਗਾ, ਕਿੰਨਾ ਭਿਆਨਕ ਇਹ ਹਾਦਸਾ ਹੋਏਗਾ, ਇਹ ਹਮਲਾ ਹੋਏਗਾ ਕਿ ਪੂਰਾ ਲਹੂ ਲੁਹਾਨ ਕਰ ਦਿੱਤਾ ਗਿਆ। ਸ਼੍ਰੀ ਦਰਬਾਰ ਸਾਹਿਬ ਦੇ ਦੋ ਸੇਵਾਦਾਰ ਸਣੇ ਚਾਰ ਲੋਕ ਜਿਹੜੇ ਨੇ ਉਹ ਗੰਭੀਰ ਜ਼ਖਮੀ ਹੋਏ ਨੇ। ਤਾਂ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਸ਼੍ਰੀ ਗੁਰੂ ਰਾਮਦਾਸ ਸਰਾਂ ਦੇ ਵਿੱਚ ਵੱਡਾ ਹਾਦਸਾ ਵਾਪਰਿਆ। ਇੱਕ ਪ੍ਰਵਾਸੀ ਮਜ਼ਦੂਰ ਦੇ ਵੱਲੋਂ ਅਨੇਕਾਂ ਲੋਕਾਂ ਤੇ ਹਮਲਾ ਕੀਤਾ ਗਿਆ, ਜ਼ਖਮੀ ਹੋ ਗਏ ਨੇ। ਤਾਂ ਪੁਲਿਸ ਨੇ ਗ੍ਰਿਫਤਾਰੀ ਕਰ ਲਈ ਹੈ, ਜਾਂਚ ਕੀਤੀ ਜਾ ਰਹੀ ਹੈ ਆਖਰ ਕਿਉਂ ਕੀਤਾ ਗਿਆ, ਇਸ ਦੇ ਪਿੱਛੇ ਕਿਸ ਦਾ ਹੱਥ ਹੈ, ਕਿਸ ਮਨਸ਼ਾ ਦੇ ਨਾਲ ਕੀਤਾ ਗਿਆ, ਉਹ ਕੋਈ ਮਾਨਸਿਕ ਤੌਰ ਤੇ ਬਿਮਾਰ ਸੀ ਜਾਂ ਫਿਰ ਉਸਦੇ ਕੋਲੋਂ ਅਜਿਹਾ ਕੁਝ ਕਰਵਾਇਆ ਗਿਆ, ਮਨਸ਼ਾ ਕੀ ਸੀ ਉਸ ਪ੍ਰਵਾਸੀ ਮਜ਼ਦੂਰ ਦੀ। ਹਾਲਾਂਕਿ ਇਹ ਜਾਂਚ ਦਾ ਵਿਸ਼ਾ ਜਿਸ ਦੇ ਵੱਲੋਂ ਪੁਲਿਸ ਦੀ ਲਗਾਤਾਰ ਜਿਹੜੀ ਹੈ ਜਾਂਚ ਕੀਤੀ ਜਾ ਰਹੀ ਹੈ।
ਭਾਜੀ, ਮੁਲਾਜ਼ਮ ਆ, ਇਹਨੂੰ ਆਪਣੀ ਲੋੜ ਆ।
ਆ ਮੇਰਾ ਵੀ ਨਾਲ ਲੈਣਾ 2 ਮਿੰਟ।
ਉਹ ਮਾੜਾ ਸਾਫਾ ਦਿਓ ਕੋਈ।
ਭਾਜੀ, ਮੁਲਾਜ਼ਮ ਆ, ਇਹਨੂੰ ਆਪਣੀ ਲੋੜ ਆ।
ਆ ਮੇਰਾ ਵੀ ਨਾਲ ਲੈਣਾ 2 ਮਿੰਟ।
ਉਹ ਮਾੜਾ ਸਾਫਾ ਦਿਓ ਕੋਈ।
ਭਾਜੀ, ਮੁਲਾਜ਼ਮ ਆ, ਇਹਨੂੰ ਆਪਣੀ ਲੋੜ ਆ।
ਆ ਮੇਰਾ ਵੀ ਨਾਲ ਲੈਣਾ 2 ਮਿੰਟ।
ਉਹ ਮਾੜਾ ਸਾਫਾ ਦਿਓ ਕੋਈ।
ਭਾਜੀ, ਮੁਲਾਜ਼ਮ ਆ, ਇਹਨੂੰ ਆਪਣੀ ਲੋੜ ਆ।
ਆ ਮੇਰਾ ਵੀ ਨਾਲ ਲੈਣਾ 2 ਮਿੰਟ।
ਉਹ ਮਾੜਾ ਸਾਫਾ ਦਿਓ ਕੋਈ।
ਭਾਜੀ, ਮੁਲਾਜ਼ਮ ਆ, ਇਹਨੂੰ ਆਪਣੀ ਲੋੜ ਆ।
ਆ ਮੇਰਾ ਵੀ ਨਾਲ ਲੈਣਾ 2 ਮਿੰਟ।
ਉਹ ਮਾੜਾ ਸਾਫਾ ਦਿਓ ਕੋਈ।
ਤਾਂ ਸ਼੍ਰੀ ਦਰਬਾਰ ਸਾਹਿਬ ਦੇ ਸਮੂਹ ਦੇ ਵਿੱਚ ਇੱਕ ਪ੍ਰਵਾਸੀ ਮਜ਼ਦੂਰ ਦੇ ਵੱਲੋਂ ਦਹਿਸ਼ਤ ਮਚਾਈ ਗਈ ਹੈ। ਲੋਹੇ ਦੀ ਰਾਡ ਨਾਲ ਅਨੇਕਾਂ ਲੋਕਾਂ ਤੇ ਹਮਲਾ ਕੀਤਾ ਗਿਆ, ਜਿਸ ਦੇ ਨਾਲ ਸ਼੍ਰੀ ਦਰਬਾਰ ਸਾਹਿਬ ਦੇ ਦੋ ਸੇਵਾਦਾਰ ਸਣੇ ਚਾਰ ਲੋਕ ਗੰਭੀਰ ਜ਼ਖਮੀ ਹੋ ਗਏ ਨੇ। ਤਾਂ ਸ਼੍ਰੀ ਗੁਰੂ ਰਾਮਦਾਸ ਸਰਾਂ ਦੇ ਵਿੱਚ ਇਹ ਪੂਰੀ ਘਟਨਾ ਜਿਹੜੀ ਹੈ ਵਾਪਰੀ ਹੈ, ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸੀਗਾ ਜਿਸ ਦੇ ਵੱਲੋਂ ਲਹੂ ਲੁਹਾਨ ਕਰ ਦਿੱਤਾ ਗਿਆ ਹੈ ਸੇਵਾਦਾਰਾਂ ਨੂੰ ਤੇ ਨਾਲ ਹੀ ਜਿਹੜੇ ਉੱਥੇ ਲੋਕ ਮੌਜੂਦ ਸੀਗੇ। ਤਾਂ ਵੱਡੀ ਖਬਰ ਤੁਹਾਨੂੰ ਸਾਂਝੀ ਕਰ ਰਹੇ ਹਾਂ, ਅੰਮ੍ਰਿਤਸਰ ਤੋਂ ਖਬਰ ਸਾਹਮਣੇ ਆ ਰਹੀ ਹੈ। ਸ਼੍ਰੀ ਦਰਬਾਰ ਸਾਹਿਬ ਸਮੂਹ ਦੇ ਵਿੱਚ ਇਹ ਪੂਰੀ ਘਟਨਾ ਵਾਪਰੀ ਹੈ। ਸ਼੍ਰੀ ਦਰਬਾਰ ਸਾਹਿਬ ਦਾ ਜੋ ਸਮੂਹ ਹੈ ਉਸ ਦੇ ਵਿੱਚ ਸਰਾਵਾਂ ਬਣੀਆਂ ਹੋਈਆਂ ਨੇ। ਇਸੇ ਦੌਰਾਨ ਇਹ ਵੱਡਾ ਹਾਦਸਾ ਸ਼੍ਰੀ ਗੁਰੂ ਰਾਮਦਾਸ ਸਰਾਂ ਦੇ ਵਿੱਚ ਜਿਹੜਾ ਗਾ ਵਾਪਰਿਆ। ਸ਼੍ਰੀ ਗੁਰੂ ਰਾਮਦਾਸ ਸਰਾਂ ਦੇ ਵਿੱਚ ਇੱਕ ਪ੍ਰਵਾਸੀ ਮਜ਼ਦੂਰ ਦੇ ਵੱਲੋਂ ਦਹਿਸ਼ਤ ਮਚਾਈ ਗਈ। ਲੋਹੇ ਦੀ ਰੋਡ ਦੇ ਨਾਲ ਅਨੇਕਾਂ ਲੋਕਾਂ ਤੇ ਜਾਨਲੇਵਾ ਹਮਲਾ ਕੀਤਾ ਗਿਆ। ਹਮਲੇ ਦੇ ਦੌਰਾਨ ਸ਼੍ਰੀ ਦਰਬਾਰ ਸਾਹਿਬ ਦੇ ਦੋ ਸੇਵਾਦਾਰਾਂ ਸਣੇ ਚਾਰ ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ। ਮੌਕੇ ਤੇ ਡਿਊਟੀ ਤੇ ਤੈਨਾਤ ਸਟਾਫ ਦੇ ਵੱਲੋਂ ਤੁਰੰਤ ਪ੍ਰਵਾਸੀ ਮਜ਼ਦੂਰ ਨੂੰ ਕਾਬੂ ਵਿੱਚ ਕਰਕੇ ਗ੍ਰਿਫਤਾਰ ਕਰ ਲਿਆ ਗਿਆ ਤੇ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਪੁਲਿਸ ਦੇ ਵੱਲੋਂ ਹਮਲਾਵਰ ਪ੍ਰਵਾਸੀ ਮਜ਼ਦੂਰ ਨੂੰ ਗ੍ਰਿਫਤਾਰ ਕਰਕੇ ਮਾਮਲੇ ਦੀ ਜਾਂਚ ਜਿਹੜੀ ਹੈ ਕੀਤੀ ਜਾ ਰਹੀ ਹੈ। ਤਾਂ ਮੌਕੇ ਤੇ ਡਿਊਟੀ ਤੇ ਜੋ ਸਟਾਫ ਤੈਨਾਤ ਸੀਗਾ ਉਹਨਾਂ ਨੇ ਮਜ਼ਦੂਰ ਨੂੰ, ਹਮਲਾਵਰ ਨੂੰ ਕਾਬੂ ਕੀਤਾ, ਉਸ ਤੋਂ ਬਾਅਦ ਪੁਲਿਸ ਦੇ ਹਵਾਲੇ ਕੀਤਾ। ਪੁਲਿਸ ਨੇ ਗ੍ਰਿਫਤਾਰ ਕਰਕੇ ਉਸਦੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਆਖਰ ਉਸ ਦੇ ਵੱਲੋਂ ਅਜਿਹੀ ਘਟਨਾ ਨੂੰ ਕਿਉਂ ਅੰਜਾਮ ਦਿੱਤਾ ਗਿਆ, ਆਖਰ ਕੀ ਉਹਦੀ ਮਨਸ਼ਾ ਸੀਗੀ ਉਸ ਪ੍ਰਵਾਸੀ ਮਜ਼ਦੂਰ ਕਿ ਅਚਾਨਕ ਉਸ ਦੇ ਵੱਲੋਂ ਪੂਰਾ ਇਹਨਾਂ ਲੋਕਾਂ ਦੇ ਉੱਪਰ ਲੋਹੇ ਦੀ ਰੋਡ ਦੇ ਨਾਲ ਹਮਲਾ ਕੀਤਾ ਗਿਆ। ਤੁਸੀਂ ਵੇਖੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਲਹੂ ਲੁਹਾਨ ਜਿਹੜਾ ਕਰ ਦਿੱਤਾ ਗਿਆ। ਸ਼੍ਰੀ ਗੁਰੂ ਰਾਮਦਾਸ ਸਰਾਵਾਂ ਸ਼੍ਰੀ ਦਰਬਾਰ ਸਾਹਿਬ ਦੇ ਸਮੂਹ ਦੇ ਵਿੱਚ ਅਨੇਕਾਂ ਸਰਾਵਾਂ ਬਣੀਆਂ ਹੋਈਆਂ ਨੇ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਜਿਹੜੇ ਨੇ ਸ਼੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਦੇ ਲਈ ਆਉਂਦੇ ਨੇ, ਫਿਰ ਰਹਿੰਦੇ ਵੀ ਨੇ, ਕਈ ਰਾਤਾਂ ਵੀ ਕੱਟਦੇ ਨੇ, ਤਾਂ ਇਸ ਲਈ ਸਰਾਵਾਂ ਬਣੀਆਂ ਹੋਈਆਂ ਨੇ। ਤਾਂ ਇਸੇ ਤਰ੍ਹਾਂ ਸ਼੍ਰੀ ਗੁਰੂ ਰਾਮਦਾਸ ਸਰਾਂ ਜਿਹੜੀ ਬਣੀ ਹੋਈ ਸੀ ਉੱਥੇ ਵੀ ਕਈ ਸ਼ਰਧਾਲੂ ਜਿਹੜੇ ਸੀ ਉਹ ਠਹਿਰੇ ਹੋਏ ਸੀਗੇ। ਤਾਂ ਇਹ ਪ੍ਰਵਾਸੀ ਮਜ਼ਦੂਰ ਵੀ ਉੱਥੇ ਹੀ ਮੌਜੂਦ ਸੀਗਾ, ਜਿਸ ਦੇ ਵੱਲੋਂ ਅਚਾਨਕ ਲੋਕਾਂ ਦੇ ਉੱਪਰ ਲੋਹੇ ਦੀ ਰੋਡ ਦੇ ਨਾਲ ਹਮਲਾ ਕਰ ਦਿੱਤਾ ਗਿਆ, ਉਹਨੂੰ ਲਹੂ ਲੁਹਾਨ ਕਰ ਦਿੱਤਾ ਗਿਆ, ਜਾਨਲੇਵਾ ਹਮਲਾ। ਤੁਸੀਂ ਵੇਖੋ, ਤੁਸੀਂ ਤਸਵੀਰ ਦੇਖ ਕੇ ਅੰਦਾਜ਼ਾ ਲਾਓ ਕਿ ਕਿੰਨੀ ਜ਼ੋਰਦਾਰ ਇਹ ਹਮਲਾ ਹੋਏਗਾ, ਕਿੰਨਾ ਭਿਆਨਕ ਇਹ ਹਾਦਸਾ ਹੋਏਗਾ, ਇਹ ਹਮਲਾ ਹੋਏਗਾ ਕਿ ਪੂਰਾ ਲਹੂ ਲੁਹਾਨ ਕਰ ਦਿੱਤਾ ਗਿਆ। ਸ਼੍ਰੀ ਦਰਬਾਰ ਸਾਹਿਬ ਦੇ ਦੋ ਸੇਵਾਦਾਰ ਸਣੇ ਚਾਰ ਲੋਕ ਜਿਹੜੇ ਨੇ ਉਹ ਗੰਭੀਰ ਜ਼ਖਮੀ ਹੋਏ ਨੇ। ਤਾਂ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਸ਼੍ਰੀ ਗੁਰੂ ਰਾਮਦਾਸ ਸਰਾਂ ਦੇ ਵਿੱਚ ਵੱਡਾ ਹਾਦਸਾ ਵਾਪਰਿਆ। ਇੱਕ ਪ੍ਰਵਾਸੀ ਮਜ਼ਦੂਰ ਦੇ ਵੱਲੋਂ ਅਨੇਕਾਂ ਲੋਕਾਂ ਤੇ ਹਮਲਾ ਕੀਤਾ ਗਿਆ, ਜ਼ਖਮੀ ਹੋ ਗਏ ਨੇ। ਤਾਂ ਪੁਲਿਸ ਨੇ ਗ੍ਰਿਫਤਾਰੀ ਕਰ ਲਈ ਹੈ, ਜਾਂਚ ਕੀਤੀ ਜਾ ਰਹੀ ਹੈ ਆਖਿਰ ਕਿਉਂ ਕੀਤਾ ਗਿਆ, ਇਸ ਦੇ ਪਿੱਛੇ ਕਿਸ ਦਾ ਹੱਥ ਹੈ, ਕਿਸ ਮਨਸ਼ਾ ਦੇ ਨਾਲ ਕੀਤਾ ਗਿਆ, ਉਹ ਕੋਈ ਮਾਨਸਿਕ ਤੌਰ ਤੇ ਬਿਮਾਰ ਸੀ ਜਾਂ ਫਿਰ ਉਸਦੇ ਕੋਲੋਂ ਅਜਿਹਾ ਕੁਝ ਕਰਵਾਇਆ ਗਿਆ, ਮਨਸ਼ਾ ਕੀ ਸੀ ਉਸ ਪ੍ਰਵਾਸੀ ਮਜ਼ਦੂਰ ਦੀ। ਹਾਲਾਂਕਿ ਇਹ ਜਾਂਚ ਦਾ ਵਿਸ਼ਾ ਜਿਸ ਦੇ ਵੱਲੋਂ ਪੁਲਿਸ ਦੀ ਲਗਾਤਾਰ ਜਿਹੜੀ ਹੈ ਜਾਂਚ ਕੀਤੀ ਜਾ ਰਹੀ ਹੈ।
ਭਾਜੀ, ਮੁਲਾਜ਼ਮ ਆ, ਇਹਨੂੰ ਆਪਣੀ ਲੋੜ ਆ।
ਕੋਈ ਨਹੀਂ ਯਾਰ।
ਕੱਪੜਾ ਦੋ, ਰੁਮਾਲ ਦੋ।
ਆ ਮੇਰਾ ਵੀ ਨਾਲ ਲੈਣਾ 2 ਮਿੰਟ।
ਉਹ ਮਾੜਾ ਸਾਫਾ ਦਿਓ ਕੋਈ।
ਜਿਹੜਾ ਮੇਨ।
ਭਾਜੀ, ਮੁਲਾਜ਼ਮ ਆ, ਇਹਨੂੰ ਆਪਣੀ ਲੋੜ ਹੈ।
ਕੱਪੜਾ ਦੋ, ਰੁਮਾਲ ਦੋ।
ਆ ਮੇਰਾ ਵੀ ਨਾਲ ਲੈਣਾ 2 ਮਿੰਟ।
ਉਹ ਮਾੜਾ ਸਾਫਾ ਦਿਓ ਕੋਈ।
ਜਿਹੜਾ ਮੇਨ।
ਭਾਜੀ, ਮੁਲਾਜ਼ਮ ਆ, ਇਹਨੂੰ ਆਪਣੀ ਲੋੜ ਹੈ।
ਕੱਪੜਾ ਦੋ, ਰੁਮਾਲ ਦੋ।
ਆ ਮੇਰਾ ਵੀ ਨਾਲ ਲੈਣਾ 2 ਮਿੰਟ।
ਉਹ ਮਾੜਾ ਸਾਫਾ ਦਿਓ ਕੋਈ।
ਜਿਹੜਾ ਮੇਨ।
ਭਾਜੀ, ਮੁਲਾਜ਼ਮ ਆ, ਇਹਨੂੰ ਆਪਣੀ ਲੋੜ ਹੈ।
ਕੱਪੜਾ ਦੋ, ਰੁਮਾਲ ਦੋ।
ਆ ਮੇਰਾ ਵੀ ਨਾਲ ਲੈਣਾ 2 ਮਿੰਟ।
ਉਹ ਮਾੜਾ ਸਾਫਾ ਦਿਓ ਕੋਈ।
ਜਿਹੜਾ ਮੇਨ।
ਭਾਜੀ, ਮੁਲਾਜ਼ਮ ਆ, ਇਹਨੂੰ ਆਪਣੀ ਲੋੜ ਹੈ।
ਆ ਮੇਰਾ ਵੀ ਨਾਲ ਲੈਣਾ 2 ਮਿੰਟ।
ਉਹ ਮਾੜਾ ਸਾਫਾ ਦਿਓ ਕੋਈ।
ਜਿਹੜਾ ਮੇਨ।
ਤਾਂ ਸ਼੍ਰੀ ਦਰਬਾਰ ਸਾਹਿਬ ਦੇ ਸਮੂਹ ਦੇ ਵਿੱਚ ਇੱਕ ਪ੍ਰਵਾਸੀ ਮਜ਼ਦੂਰ ਦੇ ਵੱਲੋਂ ਦਹਿਸ਼ਤ ਮਚਾਈ ਗਈ ਹੈ। ਲੋਹੇ ਦੀ ਰਾਡ ਨਾਲ ਅਨੇਕਾਂ ਲੋਕਾਂ ਤੇ ਹਮਲਾ ਕੀਤਾ ਗਿਆ, ਜਿਸ ਦੇ ਨਾਲ ਸ਼੍ਰੀ ਦਰਬਾਰ ਸਾਹਿਬ ਦੇ ਦੋ ਸੇਵਾਦਾਰ ਸਣੇ ਚਾਰ ਲੋਕ ਗੰਭੀਰ ਜ਼ਖਮੀ ਹੋ ਗਏ ਨੇ। ਤਾਂ ਸ਼੍ਰੀ ਗੁਰੂ ਰਾਮਦਾਸ ਸਰਾਂ ਦੇ ਵਿੱਚ ਇਹ ਪੂਰੀ ਘਟਨਾ ਜਿਹੜੀ ਹੈ ਵਾਪਰੀ ਹੈ, ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸੀਗਾ, ਜਿਸ ਦੇ ਵੱਲੋਂ ਅਚਾਨਕ ਉੱਥੇ ਮੌਜੂਦ ਲੋਕਾਂ ਦੇ ਉੱਪਰ ਹਮਲਾ ਕੀਤਾ ਗਿਆ, ਅਨੇਕਾਂ ਲੋਕਾਂ ਤੇ ਹਮਲਾ ਕੀਤਾ ਗਿਆ। ਲਹੂ ਲੁਹਾਨ ਜਿਹੜਾ ਗਾ ਮਜ਼ਦੂਰ ਦੇ ਵੱਲੋਂ, ਇਸ ਪ੍ਰਵਾਸੀ ਬੰਦੇ ਦੇ ਵੱਲੋਂ ਕਰ ਦਿੱਤਾ ਗਿਆ। ਤਾਂ ਜ਼ਖਮੀ ਹਾਲਤ ਦੇ ਵਿੱਚ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਤਾਂ ਸਟਾਫ ਦੇ ਵੱਲੋਂ ਵੀ ਉਹਨਾਂ ਨੂੰ, ਉਸ ਪ੍ਰਵਾਸੀ ਮਜ਼ਦੂਰ ਨੂੰ ਮੌਕੇ ਤੇ ਗ੍ਰਿਫਤਾਰ ਕਰ ਲਿਆ ਗਿਆ। ਤਾਂ ਤਸਵੀਰਾਂ ਤੁਸੀਂ ਵੇਖੋ ਕਿਸ ਤਰ੍ਹਾਂ ਇਸ ਪ੍ਰਵਾਸੀ ਮਜ਼ਦੂਰ ਦੇ ਵੱਲੋਂ ਲਹੂ ਲੁਹਾਨ ਕਰ ਦਿੱਤਾ ਗਿਆ ਹੈ ਸੇਵਾਦਾਰਾਂ ਨੂੰ ਤੇ ਨਾਲ ਹੀ ਜਿਹੜੇ ਉੱਥੇ ਲੋਕ ਮੌਜੂਦ ਸੀਗੇ। ਤਾਂ ਵੱਡੀ ਖਬਰ ਤੁਹਾਨੂੰ ਸਾਂਝੀ ਕਰ ਰਹੇ ਹਾਂ, ਅੰਮ੍ਰਿਤਸਰ ਤੋਂ ਖਬਰ ਸਾਹਮਣੇ ਆ ਰਹੀ ਹੈ। ਸ਼੍ਰੀ ਦਰਬਾਰ ਸਾਹਿਬ ਸਮੂਹ ਦੇ ਵਿੱਚ ਇਹ ਪੂਰੀ ਘਟਨਾ ਵਾਪਰੀ ਹੈ। ਸ਼੍ਰੀ ਦਰਬਾਰ ਸਾਹਿਬ ਦਾ ਜੋ ਸਮੂਹ ਹੈ, ਉਸ ਦੇ ਵਿੱਚ ਸਰਾਵਾਂ ਬਣੀਆਂ ਹੋਈਆਂ ਨੇ। ਇਸੇ ਦੌਰਾਨ ਇਹ ਵੱਡਾ ਹਾਦਸਾ ਸ਼੍ਰੀ ਗੁਰੂ ਰਾਮਦਾਸ ਸਰਾਂ ਦੇ ਵਿੱਚ ਜਿਹੜਾ ਗਾ ਵਾਪਰਿਆ। ਸ਼੍ਰੀ ਗੁਰੂ ਰਾਮਦਾਸ ਸਰਾਂ ਦੇ ਵਿੱਚ ਇੱਕ ਪ੍ਰਵਾਸੀ ਮਜ਼ਦੂਰ ਦੇ ਵੱਲੋਂ ਦਹਿਸ਼ਤ ਮਚਾਈ ਗਈ। ਲੋਹੇ ਦੀ ਰੋਡ ਦੇ ਨਾਲ ਅਨੇਕਾਂ ਲੋਕਾਂ ਤੇ ਜਾਨਲੇਵਾ ਹਮਲਾ ਕੀਤਾ ਗਿਆ। ਹਮਲੇ ਦੇ ਦੌਰਾਨ ਸ਼੍ਰੀ ਦਰਬਾਰ ਸਾਹਿਬ ਦੇ ਦੋ ਸੇਵਾਦਾਰਾਂ ਸਣੇ ਚਾਰ ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ। ਮੌਕੇ ਤੇ ਡਿਊਟੀ ਤੇ ਤੈਨਾਤ ਸਟਾਫ ਦੇ ਵੱਲੋਂ ਤੁਰੰਤ ਪ੍ਰਵਾਸੀ ਮਜ਼ਦੂਰ ਨੂੰ ਕਾਬੂ ਵਿੱਚ ਕਰਕੇ ਗ੍ਰਿਫਤਾਰ ਕਰ ਲਿਆ ਗਿਆ ਤੇ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਪੁਲਿਸ ਦੇ ਵੱਲੋਂ ਹਮਲਾਵਰ ਪ੍ਰਵਾਸੀ ਮਜ਼ਦੂਰ ਨੂੰ ਗ੍ਰਿਫਤਾਰ ਕਰਕੇ ਮਾਮਲੇ ਦੀ ਜਾਂਚ ਜਿਹੜੀ ਹੈ ਕੀਤੀ ਜਾ ਰਹੀ ਹੈ। ਤਾਂ ਮੌਕੇ ਤੇ ਡਿਊਟੀ ਤੇ ਜੋ ਸਟਾਫ ਤੈਨਾਤ ਸੀਗਾ, ਉਹਨਾਂ ਨੇ ਮਜ਼ਦੂਰ ਨੂੰ, ਹਮਲਾਵਰ ਨੂੰ ਕਾਬੂ ਕੀਤਾ, ਉਸ ਤੋਂ ਬਾਅਦ ਪੁਲਿਸ ਦੇ ਹਵਾਲੇ ਕੀਤਾ। ਪੁਲਿਸ ਨੇ ਗ੍ਰਿਫਤਾਰ ਕਰਕੇ ਉਸਦੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਆਖਰ ਉਸ ਦੇ ਵੱਲੋਂ ਅਜਿਹੀ ਘਟਨਾ ਨੂੰ ਕਿਉਂ ਅੰਜਾਮ ਦਿੱਤਾ ਗਿਆ, ਆਖਰ ਕੀ ਉਹਦੀ ਮਨਸ਼ਾ ਸੀਗੀ ਉਸ ਪ੍ਰਵਾਸੀ ਮਜ਼ਦੂਰ ਕਿ ਅਚਾਨਕ ਉਸ ਦੇ ਵੱਲੋਂ ਪੂਰਾ ਇਹਨਾਂ ਲੋਕਾਂ ਦੇ ਉੱਪਰ ਲੋਹੇ ਦੀ ਰੋਡ ਦੇ ਨਾਲ ਹਮਲਾ ਕੀਤਾ ਗਿਆ। ਤੁਸੀਂ ਵੇਖੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਲਹੂ ਲੁਹਾਨ ਜਿਹੜਾ ਕਰ ਦਿੱਤਾ ਗਿਆ। ਸ਼੍ਰੀ ਗੁਰੂ ਰਾਮਦਾਸ ਸਰਾਵਾਂ, ਸ਼੍ਰੀ ਦਰਬਾਰ ਸਾਹਿਬ ਦੇ ਸਮੂਹ ਦੇ ਵਿੱਚ ਅਨੇਕਾਂ ਸਰਾਵਾਂ ਬਣੀਆਂ ਹੋਈਆਂ ਨੇ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਜਿਹੜੇ ਨੇ ਸ਼੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਦੇ ਲਈ ਆਉਂਦੇ ਨੇ, ਫਿਰ ਰਹਿੰਦੇ ਵੀ ਨੇ, ਕਈ ਰਾਤਾਂ ਵੀ ਕੱਟਦੇ ਨੇ, ਤਾਂ ਇਸ ਲਈ ਸਰਾਵਾਂ ਬਣੀਆਂ ਹੋਈਆਂ ਨੇ। ਤਾਂ ਇਸੇ ਤਰ੍ਹਾਂ ਸ਼੍ਰੀ ਗੁਰੂ ਰਾਮਦਾਸ ਸਰਾਂ ਜਿਹੜੀ ਬਣੀ ਹੋਈ ਸੀ, ਉੱਥੇ ਵੀ ਕਈ ਸ਼ਰਧਾਲੂ ਜਿਹੜੇ ਸੀ ਉਹ ਠਹਿਰੇ ਹੋਏ ਸੀਗੇ। ਤਾਂ ਇਹ ਪ੍ਰਵਾਸੀ ਮਜ਼ਦੂਰ ਵੀ ਉੱਥੇ ਹੀ ਮੌਜੂਦ ਸੀਗਾ, ਜਿਸ ਦੇ ਵੱਲੋਂ ਅਚਾਨਕ ਲੋਕਾਂ ਦੇ ਉੱਪਰ ਲੋਹੇ ਦੀ ਰੋਡ ਦੇ ਨਾਲ ਹਮਲਾ ਕਰ ਦਿੱਤਾ ਗਿਆ, ਉਹਨੂੰ ਲਹੂ ਲੁਹਾਨ ਕਰ ਦਿੱਤਾ ਗਿਆ, ਜਾਨਲੇਵਾ ਹਮਲਾ। ਤੁਸੀਂ ਵੇਖੋ, ਤੁਸੀਂ ਤਸਵੀਰ ਦੇਖ ਕੇ ਅੰਦਾਜ਼ਾ ਲਾਓ ਕਿ ਕਿੰਨੀ ਜ਼ੋਰਦਾਰ ਇਹ ਹਮਲਾ ਹੋਏਗਾ, ਕਿੰਨਾ ਭਿਆਨਕ ਇਹ ਹਾਦਸਾ ਹੋਏਗਾ, ਇਹ ਹਮਲਾ ਹੋਏਗਾ ਕਿ ਪੂਰਾ ਲਹੂ ਲੁਹਾਨ ਕਰ ਦਿੱਤਾ ਗਿਆ। ਸ਼੍ਰੀ ਦਰਬਾਰ ਸਾਹਿਬ ਦੇ ਦੋ ਸੇਵਾਦਾਰ ਸਣੇ ਚਾਰ ਲੋਕ ਜਿਹੜੇ ਨੇ ਉਹ ਗੰਭੀਰ ਜ਼ਖਮੀ ਹੋਏ ਨੇ। ਤਾਂ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਸ਼੍ਰੀ ਗੁਰੂ ਰਾਮਦਾਸ ਸਰਾਂ ਦੇ ਵਿੱਚ ਵੱਡਾ ਹਾਦਸਾ ਵਾਪਰਿਆ। ਇੱਕ ਪ੍ਰਵਾਸੀ ਮਜ਼ਦੂਰ ਦੇ ਵੱਲੋਂ ਅਨੇਕਾਂ ਲੋਕਾਂ ਤੇ ਹਮਲਾ ਕੀਤਾ ਗਿਆ, ਜ਼ਖਮੀ ਹੋ ਗਏ ਨੇ। ਤਾਂ ਪੁਲਿਸ ਨੇ ਗ੍ਰਿਫਤਾਰੀ ਕਰ ਲਈ ਹੈ, ਜਾਂਚ ਕੀਤੀ ਜਾ ਰਹੀ ਹੈ ਆਖਰ ਕਿਉਂ ਕੀਤਾ ਗਿਆ, ਇਸ ਦੇ ਪਿੱਛੇ ਕਿਸ ਦਾ ਹੱਥ ਹੈ, ਕਿਸ ਮਨਸ਼ਾ ਦੇ ਨਾਲ ਕੀਤਾ ਗਿਆ, ਉਹ ਕੋਈ ਮਾਨਸਿਕ ਤੌਰ ਤੇ ਬਿਮਾਰ ਸੀ ਜਾਂ ਫਿਰ ਉਸਦੇ ਕੋਲੋਂ ਅਜਿਹਾ ਕੁਝ ਕਰਵਾਇਆ ਗਿਆ, ਮਨਸ਼ਾ ਕੀ ਸੀ ਉਸ ਪ੍ਰਵਾਸੀ ਮਜ਼ਦੂਰ ਦੀ। ਹਾਲਾਂਕਿ ਇਹ ਜਾਂਚ ਦਾ ਵਿਸ਼ਾ ਜਿਸ ਦੇ ਵੱਲੋਂ ਪੁਲਿਸ ਦੀ ਲਗਾਤਾਰ ਜਿਹੜੀ ਹੈ ਜਾਂਚ ਕੀਤੀ ਜਾ ਰਹੀ ਹੈ।
ਭਾਜੀ, ਮੁਲਾਜ਼ਮ ਆ, ਇਹਨੂੰ ਆਪਣੀ ਲੋੜ ਹੈ।
ਆ ਮੇਰਾ ਵੀ ਨਾਲ ਲੈਣਾ 2 ਮਿੰਟ।
ਉਹ ਮਾੜਾ ਸਾਫਾ ਦਿਓ ਕੋਈ।
ਜਿਹੜਾ ਮੇਨ।
ਭਾਜੀ, ਮੁਲਾਜ਼ਮ ਆ, ਇਹਨੂੰ ਆਪਣੀ ਲੋੜ ਹੈ।
ਆ ਮੇਰਾ ਵੀ ਨਾਲ ਲੈਣਾ 2 ਮਿੰਟ।
ਉਹ ਮਾੜਾ ਸਾਫਾ ਦਿਓ ਕੋਈ।
ਜਿਹੜਾ ਮੇਨ।
ਭਾਜੀ, ਮੁਲਾਜ਼ਮ ਆ, ਇਹਨੂੰ ਆਪਣੀ ਲੋੜ ਹੈ।
ਆ ਮੇਰਾ ਵੀ ਨਾਲ ਲੈਣਾ 2 ਮਿੰਟ।
ਉਹ ਮਾੜਾ ਸਾਫਾ ਦਿਓ ਕੋਈ।
ਜਿਹੜਾ ਮੇਨ।
ਭਾਜੀ, ਮੁਲਾਜ਼ਮ ਆ, ਇਹਨੂੰ ਆਪਣੀ ਲੋੜ ਹੈ।
ਆ ਮੇਰਾ ਵੀ ਨਾਲ ਲੈਣਾ 2 ਮਿੰਟ।
ਉਹ ਮਾੜਾ ਸਾਫਾ ਦਿਓ ਕੋਈ।
ਜਿਹੜਾ ਮੇਨ।
ਭਾਜੀ, ਮੁਲਾਜ਼ਮ ਆ, ਇਹਨੂੰ ਆਪਣੀ ਲੋੜ ਆ।
ਆ ਮੇਰਾ ਵੀ ਨਾਲ ਲੈਣਾ 2 ਮਿੰਟ।
ਉਹ ਮਾੜਾ ਸਾਫਾ ਹੀ ਦਿਓ ਕੋਈ।
ਤਾਂ ਸ਼੍ਰੀ ਦਰਬਾਰ ਸਾਹਿਬ ਦੇ ਸਮੂਹ ਦੇ ਵਿੱਚ ਇੱਕ ਪ੍ਰਵਾਸੀ ਮਜ਼ਦੂਰ ਦੇ ਵੱਲੋਂ ਦਹਿਸ਼ਤ ਮਚਾਈ ਗਈ ਹੈ। ਲੋਹੇ ਦੀ ਰਾਡ ਨਾਲ ਅਨੇਕਾਂ ਲੋਕਾਂ ਤੇ ਹਮਲਾ ਕੀਤਾ ਗਿਆ, ਜਿਸ ਦੇ ਨਾਲ ਸ਼੍ਰੀ ਦਰਬਾਰ ਸਾਹਿਬ ਦੇ ਦੋ ਸੇਵਾਦਾਰ ਸਣੇ ਚਾਰ ਲੋਕ ਗੰਭੀਰ ਜ਼ਖਮੀ ਹੋ ਗਏ ਨੇ। ਤਾਂ ਸ਼੍ਰੀ ਗੁਰੂ ਰਾਮਦਾਸ ਸਰਾਂ ਦੇ ਵਿੱਚ ਇਹ ਪੂਰੀ ਘਟਨਾ ਜਿਹੜੀ ਹੈ ਵਾਪਰੀ ਹੈ, ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸੀਗਾ, ਜਿਸ ਦੇ ਵੱਲੋਂ ਅਚਾਨਕ ਉੱਥੇ ਮੌਜੂਦ ਲੋਕਾਂ ਦੇ ਉੱਪਰ ਹਮਲਾ ਕੀਤਾ ਗਿਆ, ਅਨੇਕਾਂ ਲੋਕਾਂ ਤੇ ਹਮਲਾ ਕੀਤਾ ਗਿਆ। ਲਹੂ ਲੁਹਾਨ ਜਿਹੜਾ ਗਾ ਮਜ਼ਦੂਰ ਦੇ ਵੱਲੋਂ, ਇਸ ਪ੍ਰਵਾਸੀ ਬੰਦੇ ਦੇ ਵੱਲੋਂ ਕਰ ਦਿੱਤਾ ਗਿਆ। ਤਾਂ ਜ਼ਖਮੀ ਹਾਲਤ ਦੇ ਵਿੱਚ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਤਾਂ ਸਟਾਫ ਦੇ ਵੱਲੋਂ ਵੀ ਉਹਨਾਂ ਨੂੰ, ਉਸ ਪ੍ਰਵਾਸੀ ਮਜ਼ਦੂਰ ਨੂੰ ਮੌਕੇ ਤੇ ਗ੍ਰਿਫਤਾਰ ਕਰ ਲਿਆ ਗਿਆ। ਤਾਂ ਤਸਵੀਰਾਂ ਤੁਸੀਂ ਵੇਖੋ ਕਿਸ ਤਰ੍ਹਾਂ ਇਸ ਪ੍ਰਵਾਸੀ ਮਜ਼ਦੂਰ ਦੇ ਵੱਲੋਂ ਲਹੂ ਲੁਹਾਨ ਕਰ ਦਿੱਤਾ ਗਿਆ ਹੈ ਸੇਵਾਦਾਰਾਂ ਨੂੰ ਤੇ ਨਾਲ ਹੀ ਜਿਹੜੇ ਉੱਥੇ ਲੋਕ ਮੌਜੂਦ ਸੀਗੇ। ਤਾਂ ਵੱਡੀ ਖਬਰ ਤੁਹਾਨੂੰ ਸਾਂਝੀ ਕਰ ਰਹੇ ਹਾਂ, ਅੰਮ੍ਰਿਤਸਰ ਤੋਂ ਖਬਰ ਸਾਹਮਣੇ ਆ ਰਹੀ ਹੈ। ਸ਼੍ਰੀ ਦਰਬਾਰ ਸਾਹਿਬ ਸਮੂਹ ਦੇ ਵਿੱਚ ਇਹ ਪੂਰੀ ਘਟਨਾ ਵਾਪਰੀ ਹੈ। ਸ਼੍ਰੀ ਦਰਬਾਰ ਸਾਹਿਬ ਦਾ ਜੋ ਸਮੂਹ ਹੈ, ਉਸ ਦੇ ਵਿੱਚ ਸਰਾਵਾਂ ਬਣੀਆਂ ਹੋਈਆਂ ਨੇ। ਇਸੇ ਦੌਰਾਨ ਇਹ ਵੱਡਾ ਹਾਦਸਾ ਸ਼੍ਰੀ ਗੁਰੂ ਰਾਮਦਾਸ ਸਰਾਂ ਦੇ ਵਿੱਚ ਜਿਹੜਾ ਗਾ ਵਾਪਰਿਆ। ਸ਼੍ਰੀ ਗੁਰੂ ਰਾਮਦਾਸ ਸਰਾਂ ਦੇ ਵਿੱਚ ਇੱਕ ਪ੍ਰਵਾਸੀ ਮਜ਼ਦੂਰ ਦੇ ਵੱਲੋਂ ਦਹਿਸ਼ਤ ਮਚਾਈ ਗਈ। ਲੋਹੇ ਦੀ ਰੋਡ ਦੇ ਨਾਲ ਅਨੇਕਾਂ ਲੋਕਾਂ ਤੇ ਜਾਨਲੇਵਾ ਹਮਲਾ ਕੀਤਾ ਗਿਆ। ਹਮਲੇ ਦੇ ਦੌਰਾਨ ਸ਼੍ਰੀ ਦਰਬਾਰ ਸਾਹਿਬ ਦੇ ਦੋ ਸੇਵਾਦਾਰਾਂ ਸਣੇ ਚਾਰ ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ। ਮੌਕੇ ਤੇ ਡਿਊਟੀ ਤੇ ਤੈਨਾਤ ਸਟਾਫ ਦੇ ਵੱਲੋਂ ਤੁਰੰਤ ਪ੍ਰਵਾਸੀ ਮਜ਼ਦੂਰ ਨੂੰ ਕਾਬੂ ਵਿੱਚ ਕਰਕੇ ਗ੍ਰਿਫਤਾਰ ਕਰ ਲਿਆ ਗਿਆ ਤੇ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਪੁਲਿਸ ਦੇ ਵੱਲੋਂ ਹਮਲਾਵਰ ਪ੍ਰਵਾਸੀ ਮਜ਼ਦੂਰ ਨੂੰ ਗ੍ਰਿਫਤਾਰ ਕਰਕੇ ਮਾਮਲੇ ਦੀ ਜਾਂਚ ਜਿਹੜੀ ਹੈ ਕੀਤੀ ਜਾ ਰਹੀ ਹੈ। ਤਾਂ ਮੌਕੇ ਤੇ ਡਿਊਟੀ ਤੇ ਜੋ ਸਟਾਫ ਤੈਨਾਤ ਸੀਗਾ, ਉਹਨਾਂ ਨੇ ਮਜ਼ਦੂਰ ਨੂੰ, ਹਮਲਾਵਰ ਨੂੰ ਕਾਬੂ ਕੀਤਾ, ਉਸ ਤੋਂ ਬਾਅਦ ਪੁਲਿਸ ਦੇ ਹਵਾਲੇ ਕੀਤਾ। ਪੁਲਿਸ ਨੇ ਗ੍ਰਿਫਤਾਰ ਕਰਕੇ ਉਸਦੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਆਖਰ ਉਸ ਦੇ ਵੱਲੋਂ ਅਜਿਹੀ ਘਟਨਾ ਨੂੰ ਕਿਉਂ ਅੰਜਾਮ ਦਿੱਤਾ ਗਿਆ, ਆਖਰ ਕੀ ਉਹਦੀ ਮਨਸ਼ਾ ਸੀਗੀ ਉਸ ਪ੍ਰਵਾਸੀ ਮਜ਼ਦੂਰ ਕਿ ਅਚਾਨਕ ਉਸ ਦੇ ਵੱਲੋਂ ਪੂਰਾ ਇਹਨਾਂ ਲੋਕਾਂ ਦੇ ਉੱਪਰ ਲੋਹੇ ਦੀ ਰੋਡ ਦੇ ਨਾਲ ਹਮਲਾ ਕੀਤਾ ਗਿਆ। ਤੁਸੀਂ ਵੇਖੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਲਹੂ ਲੁਹਾਨ ਜਿਹੜਾ ਕਰ ਦਿੱਤਾ ਗਿਆ। ਸ਼੍ਰੀ ਗੁਰੂ ਰਾਮਦਾਸ ਸਰਾਵਾਂ, ਸ਼੍ਰੀ ਦਰਬਾਰ ਸਾਹਿਬ ਦੇ ਸਮੂਹ ਦੇ ਵਿੱਚ ਅਨੇਕਾਂ ਸਰਾਵਾਂ ਬਣੀਆਂ ਹੋਈਆਂ ਨੇ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਜਿਹੜੇ ਨੇ ਸ਼੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਦੇ ਲਈ ਆਉਂਦੇ ਨੇ, ਫਿਰ ਰਹਿੰਦੇ ਵੀ ਨੇ, ਕਈ ਰਾਤਾਂ ਵੀ ਕੱਟਦੇ ਨੇ, ਤਾਂ ਇਸ ਲਈ ਸਰਾਵਾਂ ਬਣੀਆਂ ਹੋਈਆਂ ਨੇ। ਤਾਂ ਇਸੇ ਤਰ੍ਹਾਂ ਸ਼੍ਰੀ ਗੁਰੂ ਰਾਮਦਾਸ ਸਰਾਂ ਜਿਹੜੀ ਬਣੀ ਹੋਈ ਸੀ, ਉੱਥੇ ਵੀ ਕਈ ਸ਼ਰਧਾਲੂ ਜਿਹੜੇ ਸੀ ਉਹ ਠਹਿਰੇ ਹੋਏ ਸੀਗੇ। ਤਾਂ ਇਹ ਪ੍ਰਵਾਸੀ ਮਜ਼ਦੂਰ ਵੀ ਉੱਥੇ ਹੀ ਮੌਜੂਦ ਸੀਗਾ, ਜਿਸ ਦੇ ਵੱਲੋਂ ਅਚਾਨਕ ਲੋਕਾਂ ਦੇ ਉੱਪਰ ਲੋਹੇ ਦੀ ਰੋਡ ਦੇ ਨਾਲ ਹਮਲਾ ਕਰ ਦਿੱਤਾ ਗਿਆ, ਉਹਨੂੰ ਲਹੂ ਲੁਹਾਨ ਕਰ ਦਿੱਤਾ ਗਿਆ। ਜਾਨਲੇਵਾ ਹਮਲਾ। ਤੁਸੀਂ ਵੇਖੋ, ਤੁਸੀਂ ਤਸਵੀਰ ਦੇਖ ਕੇ ਅੰਦਾਜ਼ਾ ਲਾਓ ਕਿ ਕਿੰਨੀ ਜ਼ੋਰਦਾਰ ਇਹ ਹਮਲਾ ਹੋਏਗਾ, ਕਿੰਨਾ ਭਿਆਨਕ ਇਹ ਹਾਦਸਾ ਹੋਏਗਾ, ਇਹ ਹਮਲਾ ਹੋਏਗਾ ਕਿ ਪੂਰਾ ਲਹੂ ਲੁਹਾਨ ਕਰ ਦਿੱਤਾ ਗਿਆ। ਸ਼੍ਰੀ ਦਰਬਾਰ ਸਾਹਿਬ ਦੇ ਦੋ ਸੇਵਾਦਾਰ ਸਣੇ ਚਾਰ ਲੋਕ ਜਿਹੜੇ ਨੇ ਉਹ ਗੰਭੀਰ ਜ਼ਖਮੀ ਹੋਏ ਨੇ। ਤਾਂ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਸ਼੍ਰੀ ਗੁਰੂ ਰਾਮਦਾਸ ਸਰਾਂ ਦੇ ਵਿੱਚ ਵੱਡਾ ਹਾਦਸਾ ਵਾਪਰਿਆ। ਇੱਕ ਪ੍ਰਵਾਸੀ ਮਜ਼ਦੂਰ ਦੇ ਵੱਲੋਂ ਅਨੇਕਾਂ ਲੋਕਾਂ ਤੇ ਹਮਲਾ ਕੀਤਾ ਗਿਆ, ਜ਼ਖਮੀ ਹੋ ਗਏ ਨੇ। ਤਾਂ ਪੁਲਿਸ ਨੇ ਗ੍ਰਿਫਤਾਰੀ ਕਰ ਲਈ ਹੈ, ਜਾਂਚ ਕੀਤੀ ਜਾ ਰਹੀ ਹੈ ਆਖਿਰ ਕਿਉਂ ਕੀਤਾ ਗਿਆ, ਇਸ ਦੇ ਪਿੱਛੇ ਕਿਸ ਦਾ ਹੱਥ ਹੈ, ਕਿਸ ਮਨਸ਼ਾ ਦੇ ਨਾਲ ਕੀਤਾ ਗਿਆ, ਉਹ ਕੋਈ ਮਾਨਸਿਕ ਤੌਰ ਤੇ ਬਿਮਾਰ ਸੀ ਜਾਂ ਫਿਰ ਉਸਦੇ ਕੋਲੋਂ ਅਜਿਹਾ ਕੁਝ ਕਰਵਾਇਆ ਗਿਆ, ਮਨਸ਼ਾ ਕੀ ਸੀ ਉਸ ਪ੍ਰਵਾਸੀ ਮਜ਼ਦੂਰ ਦੀ। ਹਾਲਾਂਕਿ ਇਹ ਜਾਂਚ ਦਾ ਵਿਸ਼ਾ ਜਿਸ ਦੇ ਵੱਲੋਂ ਪੁਲਿਸ ਦੀ ਲਗਾਤਾਰ ਜਿਹੜੀ ਹੈ ਜਾਂਚ ਕੀਤੀ ਜਾ ਰਹੀ ਹੈ।
ਭਾਜੀ, ਮੁਲਾਜ਼ਮ ਆ, ਇਹਨੂੰ ਆਪਣੀ ਲੋੜ ਹੈ।
ਆ ਮੇਰਾ ਵੀ ਨਾਲ ਲੈਣਾ 2 ਮਿੰਟ।
ਉਹ ਮਾੜਾ ਸਾਫਾ ਦਿਓ ਕੋਈ।
ਭਾਜੀ, ਮੁਲਾਜ਼ਮ ਆ, ਇਹਨੂੰ ਆਪਣੀ ਲੋੜ ਹੈ।
ਆ ਮੇਰਾ ਵੀ ਨਾਲ ਲੈਣਾ 2 ਮਿੰਟ।
ਉਹ ਮਾੜਾ ਸਾਫਾ ਦਿਓ ਕੋਈ।
ਭਾਜੀ, ਮੁਲਾਜ਼ਮ ਆ, ਇਹਨੂੰ ਆਪਣੀ ਲੋੜ ਹੈ।
ਆ ਮੇਰਾ ਵੀ ਨਾਲ ਲੈਣਾ 2 ਮਿੰਟ।
ਉਹ ਮਾੜਾ ਸਾਫਾ ਦਿਓ ਕੋਈ।
ਭਾਜੀ, ਮੁਲਾਜ਼ਮ ਆ, ਇਹਨੂੰ ਆਪਣੀ ਲੋੜ ਹੈ।
ਆ ਮੇਰਾ ਵੀ ਨਾਲ ਲੈਣਾ 2 ਮਿੰਟ।
ਉਹ ਮਾੜਾ ਸਾਫਾ ਦਿਓ ਕੋਈ।
ਭਾਜੀ, ਮੁਲਾਜ਼ਮ ਆ, ਇਹਨੂੰ ਆਪਣੀ ਲੋੜ ਹੈ।
ਆ ਮੇਰਾ ਵੀ ਨਾਲ ਲੈਣਾ 2 ਮਿੰਟ।
ਉਹ ਮਾੜਾ ਸਾਫਾ ਦਿਓ ਕੋਈ।
ਤਾਂ ਸ਼੍ਰੀ ਦਰਬਾਰ ਸਾਹਿਬ ਦੇ ਸਮੂਹ ਦੇ ਵਿੱਚ ਇੱਕ ਪ੍ਰਵਾਸੀ ਮਜ਼ਦੂਰ ਦੇ ਵੱਲੋਂ ਦਹਿਸ਼ਤ ਮਚਾਈ ਗਈ ਹੈ। ਲੋਹੇ ਦੀ ਰਾਡ ਨਾਲ ਅਨੇਕਾਂ ਲੋਕਾਂ ਤੇ ਹਮਲਾ ਕੀਤਾ ਗਿਆ, ਜਿਸ ਦੇ ਨਾਲ ਸ਼੍ਰੀ ਦਰਬਾਰ ਸਾਹਿਬ ਦੇ ਦੋ ਸੇਵਾਦਾਰ ਸਣੇ ਚਾਰ ਲੋਕ ਗੰਭੀਰ ਜ਼ਖਮੀ ਹੋ ਗਏ ਨੇ। ਤਾਂ ਸ਼੍ਰੀ ਗੁਰੂ ਰਾਮਦਾਸ ਸਰਾਂ ਦੇ ਵਿੱਚ ਇਹ ਪੂਰੀ ਘਟਨਾ ਜਿਹੜੀ ਹੈ ਵਾਪਰੀ ਹੈ, ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸੀਗਾ ਜਿਸ ਦੇ ਵੱਲੋਂ ਅਚਾਨਕ ਉੱਥੇ ਮੌਜੂਦ ਲੋਕਾਂ ਦੇ ਉੱਪਰ ਹਮਲਾ ਕੀਤਾ ਗਿਆ, ਅਨੇਕਾਂ ਲੋਕਾਂ ਤੇ ਹਮਲਾ ਕੀਤਾ ਗਿਆ। ਲਹੂ ਲੁਹਾਨ ਜਿਹੜਾ ਗਾ ਮਜ਼ਦੂਰ ਦੇ ਵੱਲੋਂ, ਇਸ ਪ੍ਰਵਾਸੀ ਬੰਦੇ ਦੇ ਵੱਲੋਂ ਕਰ ਦਿੱਤਾ ਗਿਆ। ਤਾਂ ਜ਼ਖਮੀ ਹਾਲਤ ਦੇ ਵਿੱਚ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਤਾਂ ਸਟਾਫ ਦੇ ਵੱਲੋਂ ਵੀ ਉਹਨਾਂ ਨੂੰ ਉਸ ਪ੍ਰਵਾਸੀ ਮਜ਼ਦੂਰ ਨੂੰ ਮੌਕੇ ਤੇ ਗ੍ਰਿਫਤਾਰ ਕਰ ਲਿਆ ਗਿਆ। ਤਾਂ ਤਸਵੀਰਾਂ ਤੁਸੀਂ ਵੇਖੋ ਕਿਸ ਤਰ੍ਹਾਂ ਇਸ ਪ੍ਰਵਾਸੀ ਮਜ਼ਦੂਰ ਦੇ ਵੱਲੋਂ ਲਹੂ ਲੁਹਾਨ ਕਰ ਦਿੱਤਾ ਗਿਆ ਹੈ ਸੇਵਾਦਾਰਾਂ ਨੂੰ ਤੇ ਨਾਲ ਹੀ ਜਿਹੜੇ ਉੱਥੇ ਲੋਕ ਮੌਜੂਦ ਸੀਗੇ। ਤਾਂ ਵੱਡੀ ਖਬਰ ਤੁਹਾਨੂੰ ਸਾਂਝੀ ਕਰ ਰਹੇ ਹਾਂ, ਅੰਮ੍ਰਿਤਸਰ ਤੋਂ ਖਬਰ ਸਾਹਮਣੇ ਆ ਰਹੀ ਹੈ। ਸ਼੍ਰੀ ਦਰਬਾਰ ਸਾਹਿਬ ਸਮੂਹ ਦੇ ਵਿੱਚ ਇਹ ਪੂਰੀ ਘਟਨਾ ਵਾਪਰੀ ਹੈ। ਸ਼੍ਰੀ ਦਰਬਾਰ ਸਾਹਿਬ ਦਾ ਜੋ ਸਮੂਹ ਹੈ, ਉਸ ਦੇ ਵਿੱਚ ਸਰਾਵਾਂ ਬਣੀਆਂ ਹੋਈਆਂ ਨੇ। ਇਸੇ ਦੌਰਾਨ ਇਹ ਵੱਡਾ ਹਾਦਸਾ ਸ਼੍ਰੀ ਗੁਰੂ ਰਾਮਦਾਸ ਸਰਾਂ ਦੇ ਵਿੱਚ ਜਿਹੜਾ ਗਾ ਵਾਪਰਿਆ। ਸ਼੍ਰੀ ਗੁਰੂ ਰਾਮਦਾਸ ਸਰਾਂ ਦੇ ਵਿੱਚ ਇੱਕ ਪ੍ਰਵਾਸੀ ਮਜ਼ਦੂਰ ਦੇ ਵੱਲੋਂ ਦਹਿਸ਼ਤ ਮਚਾਈ ਗਈ। ਲੋਹੇ ਦੀ ਰੋਡ ਦੇ ਨਾਲ ਅਨੇਕਾਂ ਲੋਕਾਂ ਤੇ ਜਾਨਲੇਵਾ ਹਮਲਾ ਕੀਤਾ ਗਿਆ। ਹਮਲੇ ਦੇ ਦੌਰਾਨ ਸ਼੍ਰੀ ਦਰਬਾਰ ਸਾਹਿਬ ਦੇ ਦੋ ਸੇਵਾਦਾਰਾਂ ਸਣੇ ਚਾਰ